ਲਓ ਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਸਾਡੇ ਕੋਲ ਪਹੁੰਚੇ ਨੇ ਬਾਈ ਭਿੰਦਰ ਸ਼ਰਮਾ ਜੀ foragen ਕੰਪਨੀ ਤੋਂ, ਕੁਝ ਕੁ ਜਾਣਕਾਰੀ ਸਾਂਝੀ ਕਰਨਗੇ। ਨਾਲ ਸਾਡੇ ਨੇ ਇਕਬਾਲ ਸਿੰਘ ਜੀ ਤੇ ਜਗਦੀਪ ਸਿੰਘ ਜੀ ਸਵਾਜਪੁਰੀ ਪਿੰਡ ਤੋਂ। ਕੁਝ ਕੁ ਪ੍ਰੋਡਕਟਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਨੇ ਜਿਹੜੇ ਫਾਰਮਰ, ਤੇ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਇਕਬਾਲ ਸਿੰਘ ਜੀ ਕੁਝ ਕੁ ਸਵਾਲ ਜਵਾਬ ਪੁੱਛਣਗੇ ਤੇ ਭਿੰਦਰ ਸ਼ਰਮਾ ਜੀ ਜਵਾਬ ਦੇਣਗੇ। ਹਾਂਜੀ ਵੀਰੇ।
ਵੀਰੇ, ਚਕਲੇਟ ਜਿਹੜਾ ਇਹ ਕਿੰਨੇ ਟਾਈਮ ਦੀ ਵੈਰਾਈਟੀ ਆ ਤੇ ਕਦੋਂ ਇਹਦਾ ਸਹੀ ਟਾਈਮ ਆ ਬੀਜਣ ਦਾ?
ਇਹ ਆਪਣੀ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਇਹ ਆਪਣੀ foragen ਸੀਡ ਦੀ ਚਿਕਲੇਟ ਵੈਰਾਈਟੀ ਹੈ ਜੀ। ਇਹਨੂੰ ਆਪਾਂ ਸਾਲਾਨਾ ਚਾਰਾ ਕਹਿ ਦਿੰਦੇ ਆ। ਇਹਨੂੰ ਆਪਾਂ ਇੱਕ ਵਾਰੀ ਲਾ ਕੇ ਬਾਈ ਜੀ ਤੋਂ ਸਾਰਾ ਸਾਲ ਕਟਾਈਆਂ ਲੈ ਸਕਦੇ ਆ। ਇਹ ਜਿਹੜੀ ਚਿਕਲੇਟ ਵੈਰਾਈਟੀ ਹੈ ਸਾਡੀ ਜੀ, ਇਹ ਇੱਕ ਸਾਲ ਤੱਕ ਚੱਲਣ ਵਾਲੀ ਵੈਰਾਈਟੀ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ 20 ਤੋਂ ਲੈ ਕੇ 25% ਤੱਕ ਜਿਹੜਾ ਇਹਦੇ ਚ ਪ੍ਰੋਟੀਨ ਲੈਵਲ ਆ ਜਾਂਦਾ, 30% ਤੱਕ ਜੀ। ਇਹ ਪਸ਼ੂਆਂ ਦੇ ਪਾਚਨ ਕਿਰਿਆ ਤੇ ਕੰਮ ਕਰਦੀ ਹੈ ਬਾਈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹਦੇ ਵਿੱਚ NDF ਸਾਰਿਆਂ ਨਾਲੋਂ ਵਧੀਆ ਜੀ, ADF ਵਧੀਆ, ਐਡਜਸਟੇਬਲ ਆ ਜਾਂਦਾ ਪਸ਼ੂਆਂ ਦੇ ਵਿੱਚ। ਪਸ਼ੂਆਂ ਦੀ ਪਾਚਨ ਕਿਰਿਆ ਤੇ ਇਹਨੇ ਕੰਮ ਕਰਨਾ ਜੀ, ਪਸ਼ੂਆਂ ਦੀ ਪਾਚਨ ਕਿਰਿਆ ਵਧਾਉਂਦੀ ਹੈ ਬਾਈ ਜੀ ਇਹ।
ਠੀਕ ਹੈ ਜੀ।
ਠੀਕ ਹੈ ਜੀ। ਦੂਜੇ ਨੰਬਰ ਤੇ ਜਾ ਕੇ ਇਹਨੇ ਹੁਣ ਆਪਾਂ ਅਕਤੂਬਰ ਮਹੀਨੇ ਦੇ ਵਿੱਚ ਇਹਦੀ ਆਪਾਂ ਬਿਜਾਂਦ ਕਰ ਸਕਦੇ ਹਾਂ ਬਾਈ ਜੀ।
ਠੀਕ ਹੈ ਜੀ।
ਇਹਨੂੰ ਆਪਾਂ ਇੱਕ ਵਾਰੀ ਬੀਜ ਕੇ ਸਾਰਾ ਸਾਲ ਤੱਕ ਇਹਦੀਆਂ ਆਪਾਂ ਕਟਾਈਆਂ ਲੈ ਸਕਦੇ ਹਾਂ। ਇਹ ਪਿੰਡ ਆਪਣੇ ਹਰਦਾਸਪੁਰੇ ਲੱਗਿਆ ਹੋਇਆ ਸੀਗਾ ਬਾਈ ਜੀ ਦੇ ਕੋਲੇ, ਤੇ ਉੱਥੇ ਆਪਾਂ PDA ਵੀ ਕਰਵਾਇਆ ਹੋਇਆ।
ਤੇ ਉਹਨਾਂ ਦਾ ਨੰਬਰ ਆਪਾਂ ਹੇਠਾਂ ਤੁਹਾਨੂੰ ਡਿਸਪਲੇ ਕਰ ਦਾਂਗੇ।
ਨੰਬਰ ਤੁਸੀਂ ਜਿਹੜਾ ਉਹਨਾਂ ਦਾ ਉਹ ਡਿਸਪਲੇ ਬਾਈ ਉਹਨਾਂ ਨੂੰ ਕਰ ਦਿਓ ਜੀ ਉਹਦਾ।
ਤੇ ਜੇ ਕੋਈ ਜਾਣਕਾਰੀ ਲੈਣਾ ਚਾਹੁੰਦਾ ਪੁੱਛ ਸਕਦੇ ਹੋ।
ਇਹਨੂੰ ਕੋਈ ਖਾਸ ਕੋਈ ਕੀਟ, ਸੁੰਡੀ, ਤੇਲਾ ਜਾਂ ਕੋਈ ਉੱਲੀ ਤਾਂ ਨਹੀਂ ਆਉਂਦੀ?
ਨਹੀਂ, ਉਹ ਚੀਜ਼ ਦੀ ਇਹਨੂੰ ਕੋਈ ਵੀ ਸਮੱਸਿਆ ਨਹੀਂ ਆਉਂਦੀ ਬਾਈ ਜੀ। ਜਿਹੜੀ ਆਪਣੀ ਵੈਰਾਈਟੀ ਹੈ ਚਿਕਲੇਟ ਨੂੰ, ਇਹ ਸਾਰੇ ਕਿਸਾਨ ਵੀਰਾਂ ਨੂੰ ਇਹੀ ਦੱਸਣਾ ਚਾਹੁੰਦੇ ਆ ਵੀ ਜਿਹੜੀ ਆਪਣੀ ਚਿਕਲੇਟ ਹੈ, ਇਹਨੂੰ ਕੀੜੀ ਸੁੰਡੀ ਦੀ ਕੋਈ ਵੀ ਸਮੱਸਿਆ ਨਹੀਂ ਆਉਂਦੀ ਬਾਈ ਜੀ।
ਠੀਕ ਹੈ ਜੀ।
ਹਾਂਜੀ।
ਤੇ ਸਾਲ ਭਰ ਵਾਢਾ ਦਿੰਦਾ ਜੀ ਇਹ?
ਇੱਕ ਸਾਲ ਤੱਕ ਚੱਲਦਾ। ਇਹ ਆਪਣੇ ਲੱਗਿਆ ਵੀ ਹੋਇਆ ਸੀਗਾ ਬਾਈ ਦਾ, ਜਿੰਨਾ ਤੁਸੀਂ ਨੰਬਰ ਕੰਟੈਕਟ ਵਿੱਚ ਸ਼ੋਅ ਕਰਨਾ ਜੀ, ਤੁਸੀਂ ਉਹਨਾਂ ਨੂੰ ਦੱਸ ਦਿਓ। ਕੋਈ ਵੀ ਕਿਸਾਨ ਵੀਰ ਨੇ ਜਾਣਕਾਰੀ ਲੈਣੀ ਹੈ, ਬਾਈ ਜੀ ਉਹਨਾਂ ਤੋਂ ਲੈ ਸਕਦੇ ਆ। ਪਿੰਡ ਉਹਨਾਂ ਦਾ ਹਰਦਾਸਪੁਰ ਹੈ ਜੀ।
ਠੀਕ ਹੈ ਜੀ, ਮਿਹਰਬਾਨੀ ਜੀ, ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ, ਧੰਨਵਾਦ।
ਹਾਂਜੀ, ਇਹਦੀ ਆਪਣੀ ਚੌਥੀ ਕਟਾਈ ਚੱਲ ਰਹੀ ਹੈ ਹੁਣ।
ਹਾਂਜੀ।
ਤੇ ਬਾਕੀ ਵੀ ਜਿਵੇਂ ਹੁਣ ਆਪਣਾ ਇੱਕ ਕਿਆਰਾ ਬਰਸੀਮ ਦਾ ਬੀਜਿਆ ਹੋਇਆ ਹੈਗਾ, ਇੱਕ ਚੈਕਲੇਟ ਦਾ। ਯਾਨੀ ਜਦੋਂ ਆਪਾਂ ਚੈਕਲੇਟ ਪਾਉਂਦੇ ਆ, ਉਦੋਂ ਡੰਗਰਾਂ ਦਾ ਬਹੁਤ ਫਰਕ ਲੱਗਿਆ ਆਪਾਂ ਨੂੰ ਬਰਸੀਮ ਨਾਲੋਂ।
ਪਰ ਬਾਈ ਜੀ ਉਹਨਾਂ ਦਾ ਫੀਡਬੈਕ ਇਹ ਆ ਵੀ ਜਿਹੜਾ ਚਿਕਲੇਟ ਆ ਤੇ ਬਾਈ ਜੀ ਉਹਨਾਂ ਨਾਲ ਬਰਸੀਮ ਵੀ ਬੀਜੇ, ਜੋ ਚਿਕਲੇਟ ਪਾਉਂਦੇ ਆ ਤਾਂ ਬਾਈ ਜੀ ਆਪਣੇ ਕੀ ਡੰਗਰਾਂ ਨੂੰ ਫਰਕ ਦੁੱਧ ਤੇ ਫੈਟ?
ਡੰਗਰਾਂ ਨੂੰ ਪਹਿਲੇ ਮੇਨ ਗੱਲ ਤਾਂ ਦੁੱਧ ਦਾ ਬਹੁਤ ਫਰਕ ਲੱਗਿਆ ਹੈਗਾ ਸਾਨੂੰ। ਤੇ ਦੂਜੀ ਗੱਲ ਡੰਗਰ ਖਾਂਦਾ ਬਹੁਤ ਸੋਹਣਾ ਹੈ।
ਇਹਨੂੰ ਆਪਣੇ ਚਿਕਲੇਟ
ਵੀ ਬਹੁਤ ਜਣੀ ਐ ਬਰਸੀਮ ਛੱਡ ਦਿੰਦਾ ਹੈਗਾ, ਪਰ ਇਹ ਇਹਨੂੰ ਪੂਰਾ ਖਾਂਦਾ
ਸਾਫ਼ ਕਰ ਦਿੰਦੇ ਆ।
ਜਾਣੀ ਕਿ ਬਾਈ ਉਹਨਾਂ ਕਹਿਣ ਦਾ ਮਤਲਬ ਇਹ ਆ ਵੀ ਇਹਨੂੰ ਇੱਕ ਤਾਂ ਪਸ਼ੂ ਖਾਂਦੇ ਵਧੀਆ ਤਰੀਕੇ ਨਾਲ ਆ, ਬਰਸੀਮ ਨੂੰ ਜਿਹੜਾ ਉਹ ਛੱਡਦੇ ਆ, ਚਿਕਲੇਟ ਨੂੰ ਜਿਹੜਾ ਨਹੀਂ ਛੱਡਦੇ।
ਹਾਂ, ਪੂਰਾ ਐਂ ਆ ਵੀ।
ਬਾਕੀ ਦੁੱਧ ਦੇ ਵਿੱਚ ਵਧਾਵਾ ਹੋਇਆ।
ਦੁੱਧ ਦੇ ਵਿੱਚ ਫਰਕ ਪਿਆ ਹੈਗਾ, ਕਿਲੋ 1.5 ਕਿਲੋ ਦਾ ਫਰਕ ਪਿਆ ਹੈਗਾ।
ਫੈਟ ਦਾ ਵੀ ਫਰਕ।
ਫੈਟ ਦਾ ਵੀ ਫਰਕ ਪਿਆ ਹੈਗਾ।
ਸਹੀ ਹੈ ਜੀ। ਬਾਕੀ ਤੁਸੀਂ ਇਹ ਵੈਰਾਈਟੀ ਤੋਂ ਸੈਟੀਸਫਾਈ ਹੋ ਜੀ?
ਹੁਣ ਤੱਕ, ਹਾਂਜੀ, ਹੁਣ ਤੱਕ ਆਪਾਂ ਪੂਰੇ ਸੈਟੀਸਫਾਈ ਹੈਗੇ।
ਹਾਂਜੀ।
ਬਾਕੀ ਗਾਹਾਂ ਨੂੰ ਆਪਾਂ ਜੇ ਐਂ ਵਧੀਆ ਰਹੀ
ਉਮੀਦ ਕਰਦੇ ਹਾਂ ਜੀ, ਅੱਗੇ ਵੀ ਵਧੀਆ ਰਹੂ ਤਾਂ ਆਪਾਂ ਇਹਨੂੰ ਹਰ ਸਾਲ
ਆਪਾਂ ਸਾਰੇ ਹੀ ਚਾਰ ਪੰਜ ਕਨਾਲਾਂ ਜਿਹੜਾ ਸਾਰੇ ਬੀਜਾਂਗੇ।
ਸਹੀ ਹੈ। ਬਾਈ ਜੀ ਉਹਨਾਂ ਨੇ ਜਿਹੜਾ ਇਹ ਸੀਡ ਆ ਆਪਣੇ ਫਰੈਂਡਸ ਆਫ ਫਾਰਮਰ ਡਿਸਟ੍ਰੀਬਿਊਟਰ ਆ ਜੀ ਪਿੰਡ ਰਾਏਕੋਟ ਦੇ ਵਿੱਚ, ਉੱਥੋਂ ਐਜ਼ ਏ ਡੈਮੋ ਤੌਰ ਤੇ ਲਿਆਂਦਾ ਜੀ ਵੀ ਇਹ। ਤੇ ਬਾਈ ਉਹਨਾਂ ਨੇ ਲਾਇਆ, ਕਨਾਲ ਥਾਂ ਲੱਗਿਆ ਹੋਇਆ ਸੀਗਾ।